ਉਹਨੇ ਠੰਡੀ ਪਊਗੀ, ਪਾਣੀ ਨਾਲ ਗਿੱਲੀ ਕਰਨੀ।
ਪੈ ਗਿਆ, ਪੈ ਗਿਆ, ਪੈ ਗਿਆ, ਇੱਥੇ ਪੈ ਗਿਆ ਕਾਬੂ। ਅਗਲੀ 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 ਜਾਓ, ਅਗਲੀ ਜਾਓ।
ਪਾਣੀ ਨਾਲ ਬੁਝੂਗੀ ਅੱਗ, ਪਾਣੀ ਨਾਲ ਹੀ ਬੁਝੂਗੀ।
ਉਹ ਉਹ ਪਾਣੀ ਬੜਾ ਸੁੱਟਦੀ, ਪਾਣੀ ਸੁੱਟਣ ਡਿਆ।
ਆ ਜਿਹੜਾ ਲਾਗੇ ਪੈਣ ਨੇ ਨਾ, ਜਿੰਨੀ ਹਵਾ ਭੈਣ ਚੋਦ ਕੰਧ ਦੀ ਬਹੁਤ ਬਸ ਘੇਰ ਲਈ, ਘੇਰ ਲਈ ਆ। ਉਹ ਪਰਾਂ ਆ, ਉਧਰੋਂ ਐ ਜ਼ੋਰ ਐ ਜ਼ੋਰ ਉਹਦਾ ਨਾ ਉਹਨਾਂ ਗਰੀਬਾਂ ਦੇ ਵਿਚਾਰੇ ਦੇ ਮਾਰੇ ਜਾਂਦੇ ਯਾਰ।
ਪੈ ਗਿਆ, ਪੈ ਗਿਆ।
ਲੱਗੀ ਕਿੱਥੋਂ?
ਉਹ ਰੀਪਰ ਆ ਭੈਣ ਦੀ ਭੁੰਡੀ ਹੋਵੇ, ਚਲਾਉਣ ਲੱਗ ਪੈਂਦਾ ਭੈਣ ਚੋਦ।
ਉੱਪਰ ਤੋਂ ਲੱਗੀ ਜੇ ਅੱਗ।
ਇਹ ਜੀ ਪਿੰਡ ਬਹਿੜਵਾਲ ਆ, ਇਹ ਅਟਾਰੀ ਤੋਂ ਚੁਗਾਵੇਂ ਰੋਡ ਦੇ ਉੱਤੇ ਪੈਂਦਾ ਜੀ, ਜਿਹਦੇ ਵਿੱਚ ਸਾਡੇ ਨਗਰ ਦੀ ਪਿੰਡ ਬਹਿੜਵਾਲ ਦੀ ਜ਼ਮੀਨ ਵਾ ਜਿਹਦੇ ਵਿੱਚ ਅੱਗ ਲੱਗੀ ਸੀ। ਅੱਗ ਲੱਗਣ ਦਾ ਕੋਈ ਕਾਰਨ ਦਾ ਅਜੇ ਤੱਕ ਪਤਾ ਨਹੀਂ ਚੱਲਿਆ ਕਿ ਕਿਸ ਤਰ੍ਹਾਂ ਅੱਗ ਲੱਗੀ ਵਾ, ਪਰ ਸਾਡੇ ਪਿੰਡ ਦੇ ਨੌਜਵਾਨਾਂ ਵੱਲੋਂ ਇੱਕ ਸਾਂਝ ਵੈਲਫੇਅਰ ਸੁਸਾਇਟੀ ਤਿਆਰ ਕੀਤੀ ਵਾ, ਜਿਹਦੇ ਵਿੱਚ ਉਹਨਾਂ ਵੀਰਾਂ ਨੇ ਸਾਡਾ ਇੱਕ ਛੋਟਾ ਫਾਇਰ ਬ੍ਰਿਗੇਡ ਤਿਆਰ ਕੀਤਾ ਵਾ। ਉਸ ਫਾਇਰ ਬ੍ਰਿਗੇਡ ਦੀ ਮਦਦ ਦੇ ਨਾਲ ਸਾਡੇ ਨਗਰ ਨੇ, ਸਾਡੇ ਇਲਾਕੇ ਦੇ ਸਮੂਹ ਕਿਸਾਨਾਂ ਨੇ ਇਸ ਅੱਗ 'ਤੇ ਕਾਬੂ ਪਾਇਆ, ਜੋ ਕਿ ਸਾਡੇ ਨੌਜਵਾਨ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਨਗਰ ਦਿਆਂ ਦਾ, ਜਿਨ੍ਹਾਂ ਨੇ ਛੋਟਾ ਹੀ ਭਾਵੇਂ ਫਾਇਰ ਬ੍ਰਿਗੇਡ ਤਿਆਰ ਕੀਤਾ ਵਾ, ਪਰ ਅੱਜ ਸਾਡਾ ਬੜਾ ਵੱਡਾ ਨੁਕਸਾਨ ਡੱਕਿਆ ਗਿਆ। ਜੇ ਉਹ ਸਾਡੇ ਕੋਲ ਨਾ ਹੁੰਦਾ ਤੇ ਸ਼ਾਇਦ ਅਸੀਂ ਹੋਰ ਵੀ ਜ਼ਿਆਦਾ ਹਜ਼ਾਰਾਂ ਏਕੜ ਇਹ ਜ਼ਮੀਨ ਜਿਹੜੀ ਸੀ ਇਹ ਤਬਾਹ ਹੋ ਜਾਣੀ ਸੀ, ਕਿਉਂਕਿ ਸੜ ਕੇ ਸਵਾਹ ਹੋ ਜਾਣੀ ਸੀ।
ਕਿੰਨੇ ਸਾਲ ਨੂੰ ਅੱਗ ਲੱਗੀ ਹੈ?
ਇਹ ਜੀ ਜਿਹੜੀ ਅੱਗ ਲੱਗੀ ਵਾ, ਇਹ ਸਮਝ ਲਓ ਕਿ ਇੱਕ ਨਾੜ ਤੋਂ ਲੱਗੀ ਆ ਤੇ ਜਿਹੜੀ ਆ ਨਾੜ ਤੋਂ ਤੁਰਦੀ ਅੱਗ ਜਿਹੜੀ ਹੈ ਚੌਵਾਂ ਕਿੱਲਿਆਂ ਨੂੰ ਇਹ ਕਣਕ ਨੂੰ ਲਪੇਟ ਚ ਲੈ ਕੇ ਗਈ।
ਅੱਛਾ।
ਉਸ ਤੋਂ ਬਾਅਦ ਜਿਹੜਾ ਇਹ ਨਗਰ ਦੇ ਜਿਹੜਾ ਫਾਇਰ ਬ੍ਰਿਗੇਡ ਸੀ, ਉਹਨੇ ਆ ਕੇ ਕਾਬੂ ਪਾਇਆ। ਫਿਰ ਉਸ ਤੋਂ ਬਾਅਦ ਆਈ ਸੀ ਪੀ ਦੀ ਜਿਹੜਾ ਫਾਇਰ ਬ੍ਰਿਗੇਡ ਆਇਆ ਸਾਡੇ ਕੋਲ, ਉਹਨੇ ਮਤਲਬ ਆ ਕੇ ਸਾਡੇ ਨਾਲ ਮਦਦ ਕੀਤੀ ਆ। ਉਹਨਾਂ ਦਾ ਵੀ ਧੰਨਵਾਦ ਆ, ਕਿਉਂਕਿ ਉਹ ਵੀ ਮੌਕੇ 'ਤੇ ਪਹੁੰਚਿਆ ਸਾਡੇ ਕੋਲ।
ਹੋਰ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਆਇਆ ਕੋਈ ਉਹਨਾਂ ਕਿ ਨਹੀਂ?
ਪ੍ਰਸ਼ਾਸਨ ਦਾ ਅਧਿਕਾਰੀ ਸਾਡੇ ਕੋਲ ਨਹੀਂ ਅਜੇ ਪਹੁੰਚਿਆ ਜੀ ਕੋਈ ਵੀ।
ਪੰਜਾਬ ਸਰਕਾਰ ਦਾ ਕੋਈ ਨਹੀਂ ਆਇਆ।
ਪੰਜਾਬ ਸਰਕਾਰ ਵੱਲੋਂ ਕੋਈ ਨਹੀਂ ਸਾਡੇ ਕੋਲ ਇੱਥੇ ਪਹੁੰਚਿਆ।
ਤਹਿਸੀਲਦਾਰ ਜਾਂ ਕੋਈ ਹੋਰ ਕੋਈ?
ਕੋਈ ਤਹਿਸੀਲਦਾਰ ਨਹੀਂ ਜੀ, ਕੋਈ ਨਹੀਂ ਅਜੇ ਤੱਕ ਸਾਡੇ ਕੋਲ ਨਹੀਂ ਪਹੁੰਚਿਆ।
ਪੰਜਾਬ ਸਰਕਾਰ ਵੱਲੋਂ ਹਾਲੇ ਕੋਈ ਨਹੀਂ ਆਇਆ।
ਪੰਜਾਬ ਸਰਕਾਰ ਵੱਲੋਂ ਕੋਈ ਵੀ ਨਹੀਂ ਜੀ ਸਾਡੇ ਕੋਲ ਪਹੁੰਚਿਆ।
ਕਿੰਨਾ ਚਿਰ ਹੋ ਗਿਆ ਅੱਗ ਲੱਗੀ?
ਆਈ ਸੀ ਪੀ ਦਾ ਜਿਹੜੇ ਸਾਡੇ ਮਤਲਬ ਸੈਂਟਰ ਗੌਰਮੈਂਟ ਦੀ ਆ ਬਾਰਡਰ ਦੀ, ਉਹਦਾ ਜਿਹੜਾ ਅਟਾਰੀ ਦੀ ਆ, ਉਹ ਸਾਡੇ ਕੋਲ ਆਈ ਸੀ ਪੀ ਦੇ ਜਿਹੜਾ ਫਾਇਰ ਬ੍ਰਿਗੇਡ ਉਹ ਪਹੁੰਚਿਆ ਵਾ।
ਅਟਾਰੀ।
ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹੈ ਸੰਗਤ।
ਕਿੰਨਾ ਚਿਰ ਪਹਿਲਾਂ ਅੱਗ ਲੱਗੀ ਆ ਹੁਣ ਤੋਂ?
ਉਹਨਾਂ ਦਾ ਜੀ ਉਹ ਸਮਝ ਲਓ ਕਿ ਕੋਈ ਘੰਟਾ ਪਹਿਲੋਂ ਅੱਗ ਲੱਗ ਗਈ ਆ, ਪਰ ਜਿਹੜਾ ਸਹਿਣ ਵੈਲਫੇਅਰ ਸੁਸਾਇਟੀ ਦਾ ਜਿਹੜਾ ਸਾਡਾ ਹੈਗਾ ਸੀਗਾ ਫਾਇਰ ਬ੍ਰਿਗੇਡ ਤੇ ਨਗਰ ਵੱਲੋਂ ਇੱਕ ਛੋਟਾ ਸਪਰੇਅ ਪੰਪ ਜਿਹੜਾ ਸੀਗਾ ਵੱਡਾ, ਉਹਦੇ ਵੀ ਭਰ ਕੇ ਰੱਖਿਆ ਸੀਗਾ।
ਹੁਣ ਤੋਂ ਘੰਟਾ ਡੇਢ ਘੰਟਾ ਪਹਿਲਾਂ ਨਹੀਂ।
ਨਗਰ ਵੈਸੇ ਚੇਤਾਵਨੀ 'ਚ ਰਹਿੰਦਾ ਸੀਗਾ ਵੀ ਕਿਤੇ ਇਹ ਭਾਣਾ ਵਰਤ ਸਕਦਾ ਵਾ ਜਾਂ ਕੁਝ ਹੋ ਸਕਦਾ ਇਲਾਕੇ ਦੇ ਵਿੱਚ।
ਕਿਹਦੀ ਕਣਕ ਹੈ, ਕੀ ਨਾਂ ਜਿਹਦਾ ਜਿਹਦੀ?
ਇਹ ਜੀ ਇੱਕ ਸਰਪੰਚ ਹੈ ਜੀ ਸਾਡਾ ਇੱਦਾਂ ਮੌਜੂਦਾ ਜਗਦੀਸ਼ ਸਿੰਘ, ਤੇ ਉਹਨਾਂ ਦਾ ਛੋਟਾ ਬ੍ਰਦਰ ਆ ਜੀ ਗੁਰਦੇਵ ਸਿੰਘ, ਤੇ ਨਾਲ ਹੀ ਦੋ ਕਿੱਲੇ ਕਣਕ ਆ ਜੀ ਆਪਣਾ ਗੁਰਸਾਹਿਬ ਸਿੰਘ ਆ, ਰਾਮਰਾਜ ਸਿੰਘ, ਰਾਮਰਾਜ, ਉਹ ਸਾਡੇ ਉਹਨਾਂ ਭਰਾਵਾਂ ਨੇ ਠੇਕੇ 'ਤੇ ਜ਼ਮੀਨ ਲਈ ਸੀ, ਉਹਨਾਂ ਦਾ ਨੁਕਸਾਨ ਹੋਇਆ ਸਾਡੇ ਲਾਗੇ ਜੀ।
ਕੀ ਕਹਿਣਾ ਚਾਹੁੰਦੇ ਤੁਸੀਂ ਕੋਈ ਮੰਗ?
ਅਸੀਂ ਕਹਿਣਾ ਚਾਹੁੰਦੇ ਹਾਂ ਜੀ, ਜਿਹੜਾ ਪੰਜਾਬ ਸਰਕਾਰ ਆ ਇਹਨਾਂ ਭਰਾਵਾਂ ਦਾ ਬਣਦਾ ਮੁਆਵਜ਼ਾ ਦੇਵੇ, ਕਿਉਂਕਿ ਕਿਸਾਨ ਇੱਕ ਜਿਹੜਾ ਗੁਰਦੇਵ ਸਿੰਘ ਆ ਤੇ ਜਗਦੀਸ਼ ਸਿੰਘ ਸਰਪੰਚ ਆ, ਕਿਉਂਕਿ ਥੋੜ੍ਹੀ ਜ਼ਮੀਨ ਵਾਲੇ ਨੇ, ਕਿਉਂਕਿ ਉਹ ਜਿਹੜੇ ਦੂਜੇ ਵਾ ਉਹ ਵੀ ਵਿਚਾਰੇ ਚਲੋ ਉਹਨਾਂ ਨੇ ਜ਼ਮੀਨ ਠੇਕੇ 'ਤੇ ਲਈ ਆ, ਤੇ ਸਾਰੇ ਹੀ ਜਿਹੜੇ ਘਰ ਲਪੇਟ ਵਿੱਚ ਆਏ ਨੇ, ਇਹ ਸਾਰੇ ਹੀ ਗੱਲ ਕੀ ਇਸੇ 'ਤੇ ਰੋਟੀ ਰੋਜੀ ਚੱਲਣੀ ਸੀ ਅੱਗੇ, ਪਰ ਜਿਹੜੀ ਉਹ ਅੱਜ ਸਮਾਪਤ ਹੋ ਗਈ ਆ। ਅਸੀਂ ਸਰਕਾਰ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਪੰਜਾਬ ਸਰਕਾਰ ਜਿਹੜੀ ਆ ਇੱਥੋਂ ਆਪਣਾ ਬਣਦਾ ਜਿਹੜੀ ਸਾਡੀ ਮੰਗ ਵਾ, ਜਿਹੜੀ ਸਾਡਾ ਬਣਦਾ ਮੁਆਵਜ਼ਾ ਵਾ, ਉਹ ਸਾਨੂੰ ਦਿੱਤਾ ਜਾਵੇ।
ਅਜੀਤ ਸਿੰਘ ਜੀ, ਪਿੰਡ ਡੱਲੇ ਗਏ ਆ ਜੀ।
ਹਾਂਜੀ, ਇਹ ਕੀ ਮਸਲਾ ਜਿਹੜਾ ਅੱਜ ਲੱਗੀ?
ਮਸਲਾ ਇਹ ਅੱਗ ਲੱਗੀ ਜੀ, ਚਾਰ ਚਾਰ ਪੰਜ ਕਿੱਲੇ ਕਣਕ ਸੜ ਗਈ ਹੈ ਤੇ ਅੱਠ ਨੌ ਕਿੱਲੇ ਨਾੜ ਸੜ ਗਿਆ, ਤੇ ਇਹ ਪਿੰਡ ਬਹਿੜਵਾਲਾਂ ਦੀ ਹੈ ਜੀ।
ਇਹ ਕੋਈ ਕਾਰਨ ਪਤਾ ਲੱਗ ਸਕਿਆ?
ਨਹੀਂ, ਕਾਰਨਾਂ ਦਾ ਨਹੀਂ ਪਤਾ ਲੱਗਾ ਜੀ ਕਿ ਮਤਲਬ ਕਾਹਦੇ ਕਾਰਨ ਕਰਕੇ ਲੱਗੀ ਹੈ, ਕਿਵੇਂ ਲੱਗੀ ਹੈ। ਤੇ ਨਹੀਂ, ਸਰਕਾਰੀ ਅਧਿਕਾਰੀ ਹਾਲੇ ਤੱਕ ਕੋਈ ਨਹੀਂ ਆਇਆ ਜੀ।
ਸਰਕਾਰੀ ਅਧਿਕਾਰੀ ਆਇਆ ਕੋਈ ਜੀ?
ਸਰਕਾਰੀ ਅਧਿਕਾਰੀਆਂ ਨੂੰ ਨਹੀਂ ਜੀ ਪਤਾ ਲੱਗਦਾ, ਜਦੋਂ ਝੋਨੇ ਨੂੰ ਪਰਾਲੀ ਨੂੰ ਅੱਗ ਲੱਗਦੀ ਹੈ ਨਾ, ਸਰਕਾਰੀ ਅਧਿਕਾਰੀਆਂ ਨੂੰ ਉਦੋਂ ਪਤਾ ਲੱਗਦਾ। ਉਦੋਂ ਉਹਨਾਂ ਨੇ ਉਹ ਕੀ ਉਹ ਜਿਹੜਾ ਸੈਟਲਾਈਟ 'ਚ ਉਹਨੂੰ ਛੱਡੇ ਹੁੰਦੇ ਨਾ, ਉਹਨਾਂ ਤੋਂ ਪਤਾ ਲੱਗ ਜਾਂਦਾ। ਇਹ ਧੂੰਆਂ ਨਹੀਂ ਉਹਨਾਂ ਨੂੰ ਪਤਾ ਲੱਗਦਾ।
ਅੱਜ ਨਹੀਂ ਲੱਗਾ।
ਹਾਲੇ ਤੱਕ ਨਹੀਂ ਆਏ, ਮੇਰਾ ਖਿਆਲ ਘੱਟੋ ਘੱਟ ਵੀ ਘੰਟਾ ਡੇਢ ਘੰਟਾ ਹੋ ਗਿਆ ਤੇ ਹਾਲੇ ਤੱਕ ਕੋਈ ਅਧਿਕਾਰੀ ਨਹੀਂ ਆਇਆ।
ਤਿੰਨ ਘੰਟੇ ਤੋਂ ਉੱਪਰ ਹੋ ਗਿਆ। ਇਹ ਕਿਸ ਤਰ੍ਹਾਂ ਬੁਝਾਈ ਗਈ? ਪਿੰਡ ਦੇ ਲੋਕ ਬੁਝਾਈ ਗਈ ਜਾਂ ਸਰਕਾਰੀ ਫਾਇਰ?
ਇਹ ਜੀ ਪਿੰਡ ਬਹਿੜਵਾਲ ਵਾਲਿਆਂ ਨੇ ਉਹਨਾਂ ਨੇ ਬਣਾਇਆ ਦੂਜਾ ਫਾਇਰ ਬ੍ਰਿਗੇਡ ਛੋਟਾ ਬਣਾਇਆ ਆ, ਤੇ ਉਹਨਾਂ ਨੇ ਫਿਰ ਉਹ ਆਪਣਾ ਉਹਦੇ ਨਾਲ, ਨਹੀਂ ਤੇ ਮੇਰਾ ਖਿਆਲ ਹਜ਼ਾਰਾਂ ਹੀ ਏਕੜ ਜਿਹੜੀ ਅੱਗੇ ਕਣਕ ਸੜ ਜਾਣੀ ਸੀ।
ਅੱਛਾ ਜੀ।
ਸਰਕਾਰ ਵੱਲੋਂ ਕੋਈ ਫਾਇਰ ਬ੍ਰਿਗੇਡ ਆਇਆ?
ਨਹੀਂ, ਸਰਕਾਰ ਵੱਲੋਂ ਕੋਈ ਨਹੀਂ ਆਇਆ ਜੀ।
ਫਾਇਰ ਬ੍ਰਿਗੇਡ ਆਈ ਸੀ।
ਫਾਇਰ ਬ੍ਰਿਗੇਡ ਇੱਕ ਆਈ ਪੀ ਸੀ ਆਈ ਵਾਲਿਆਂ ਵੱਲੋਂ ਮੇਰਾ ਖਿਆਲ ਵਾਹਗਾ ਬਾਰਡਰ ਅਟਾਰੀ ਵੱਲੋਂ ਉੱਧਰੋਂ ਕੋਈ ਆਇਆ ਆ, ਉਹ ਵੀ ਲੇਟ ਆਇਆ, ਉਨੀ ਦੇਰ ਤੱਕ ਅੱਗ ਤੇ ਕੰਟਰੋਲ ਕਰ ਲਿਆ ਹੈ ਜੀ।
ਕੀ ਮੰਗ ਕਰਦੇ ਜੀ ਤੁਸੀਂ?
ਮੰਗ ਕਰਦੇ ਵੀ ਜਿਨ੍ਹਾਂ ਦਾ ਨੁਕਸਾਨ ਹੋਇਆ ਆ, ਮਤਲਬ ਥੋੜ੍ਹੀ ਜ਼ਮੀਨ ਵਾਲੇ ਨੇ, ਮਾਤੜ ਨੇ ਬੰਦੇ, ਤੇ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਸਰਕਾਰ ਨੂੰ, ਇਹ ਸਾਡੀ ਅਪੀਲ ਹੈ।
ਸ਼ਬੀਰ ਸਿੰਘ ਹੈ ਜੀ, ਮੈਂਬਰ ਪੰਚਾਇਤ ਪਿੰਡ ਬਹਿੜਵਾਲ ਤੋਂ ਜੀ।
ਤੇ ਕੀ ਮਸਲਾ ਜਿਹੜਾ ਕਿ ਕਿਤੇ ਕਿਸ ਤਰ੍ਹਾਂ ਅੱਗ ਲੱਗੀ ਹੈ ਜੀ?
ਮਸਲਾ ਅੱਜ ਕੀ ਅਚਾਨਕ ਹੀ ਅੱਗ ਲੱਗ ਗਈ ਇੱਥੇ, ਤੇ ਸਾਡੇ ਇੱਥੇ ਨਗਰ ਚੋਂ ਪਿੰਡ ਬਹਿੜਵਾਲ ਤੋਂ ਗੁਰਸਾਹਿਬ ਸਿੰਘ ਆ, ਉਹਦਾ ਦੋ ਕਿੱਲੇ ਕਣਕ ਸੜ ਗਈ ਆ। ਸਾਡੇ ਮੌਜੂਦਾ ਸਰਪੰਚ ਸਾਹਿਬ ਨੇ, ਇਹਨਾਂ ਦੇ ਕਣਕ ਸੜ ਗਈ ਆ, ਨਾਲ ਹੋਰ ਕਾਫੀ ਸੜ ਗਿਆ।
ਦੋ ਕਿੱਲੇ ਆਪਣੇ।
ਤੇ ਜੇ ਸਾਡੇ ਨਗਰ ਦੇ ਆਲੇ ਦੁਆਲੇ ਦੀ ਸੰਗਤ ਦਾ ਸਹਿਯੋਗ ਨਾ ਹੁੰਦਾ ਤੇ ਅੱਜ ਕਈ ਹਜ਼ਾਰਾਂ ਏਕੜ ਫਸਲ ਦਾ ਨੁਕਸਾਨ ਹੋ ਜਾਣਾ ਸੀ। ਸਾਡੇ ਪਿੰਡ ਦੇ ਪਿੰਡ 'ਚ ਫਾਇਰ ਬ੍ਰਿਗੇਡ ਇੱਕ ਸਾਂਝ ਵੈਲਫੇਅਰ ਸੁਸਾਇਟੀ ਵੱਲੋਂ, ਉਹਨੇ ਬਹੁਤ ਜ਼ਿਆਦਾ ਹੈਲਪ ਕੀਤੀ ਹੈ। ਸਾਡੇ ਨਗਰ 'ਚ ਜਿਹੜੇ ਸਪਰੇਅ ਵਾਲੇ ਪੰਪ ਸੀ, ਆਲੇ ਦੁਆਲੇ ਦੀ ਸੰਗਤ ਨੇ ਲਿਆ ਕੇ ਉਹਨਾਂ ਦੇ ਨਾਲ ਅੱਗ ਬੁਝਾਈ ਹੈ। ਆਲ ਪਿੰਡ ਡੱਲੇ ਕੇ, ਸ਼ੂਰਾ, ਵਣੀਏ ਕੀ, ਰਣੀ ਕੇ, ਸਭ ਨਗਰ ਦੀਆਂ ਸੰਗਤਾਂ ਨੇ ਆ ਕੇ ਬੜਾ ਤਗੜਾ ਹਮਲਾ ਮਾਰ ਕੇ ਤੇ ਇਹ ਅੱਗ ਨੂੰ ਕੰਟਰੋਲ ਕੀਤਾ ਗਿਆ।
ਕੋਈ ਅਹ, ਤਹਿਸੀਲਦਾਰ ਜਾਂ ਕੋਈ ਹੋਰ ਮਹਿਕਮਾ ਇੱਥੇ ਪਹੁੰਚਿਆ ਜਾਂ ਫਾਇਰ ਬ੍ਰਿਗੇਡ ਉਹਨਾਂ ਦੀ ਪਹੁੰਚੀ ਸਰਕਾਰੀ ਕੋਈ?
ਕੋਈ ਨਹੀਂ ਆਇਆ ਜੀ ਸਾਡੇ ਕੋਲ, ਅਜੇ ਤੱਕ ਕੋਈ ਨਹੀਂ ਆਇਆ ਵੀ।
ਇੱਕ ਬਾਰਡਰ ਵਾਲੀ ਆਈ, ਬਾਰਡਰ ਵਾਲੀ ਆਈ ਆ।
ਇੱਕ ਬਾਰਡਰ ਤੋਂ ਆਈ ਹੈ ਜੀ ਫਾਇਰ, ਹਾਂਜੀ, ਉਹ ਵੀ ਉਦੋਂ ਆਈ ਜਦੋਂ ਸਾਰਾ ਕੰਮ ਸਾਂਭਿਆ ਗਿਆ ਸੀ।
ਹੂੰ ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਕੀ ਮੰਗ ਕਰਦੇ?
ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਡਾ ਜਿੰਨਾ ਵੀ ਨੁਕਸਾਨ ਹੋਇਆ ਵਾ, ਅਸੀਂ ਠੇਕੇ ਤੇ ਜ਼ਮੀਨ ਲੈ ਕੇ ਆਪਣੀ ਵਾਹੀ ਜੋਤੀ ਕਰਦੇ ਹਾਂ ਤੇ ਸਾਨੂੰ ਸਾਡਾ ਜੋ ਬਣਦਾ ਹੱਕ ਦਿੱਤਾ ਜਾਵੇ।
ਹਾਂਜੀ।
ਸਾ ਦੂਜਾ ਸਰਪੰਚ ਜੀ ਮੌਜੂਦਾ।
ਅੱਛਾ ਜੀ, ਕੀ ਕਿਸ ਤਰ੍ਹਾਂ ਅੱਗ ਲੱਗੀ ਜਿਹੜੀ ਲੱਗੀ ਹੈ?
ਤੇ ਆਪਣੇ ਅੱਗ ਲੱਗੀ ਆ ਜੀ, ਮੈਂ ਇੱਥੇ ਖੜਾ ਸੀ ਆਪਣੇ ਦੁਕਾਨ ਤੇ ਆ ਕੋਰੇ ਵਾਲੀ ਫੈਕਟਰੀ ਜੀ, ਫੈਕਟਰੀ 'ਚ, ਤੇ ਮੈਂ ਅਜੇ ਆਇਆ ਹੀ, ਅਜੇ ਮੋਟਰਸਾਈਕਲ ਲਾਇਆ ਹੀ ਆ, ਤੇ ਮੇਰਾ ਇੱਧਰ ਨੂੰ ਧਿਆਨ ਪੈ ਗਿਆ ਤੇ ਅੱਗ ਲੱਗੀ ਆ ਥੋੜ੍ਹੀ ਜਿਹੀ, ਬੰਦਾ ਨਹੀਂ ਮੈਨੂੰ ਕੋਈ ਨਹੀਂ ਦਿਖਿਆ ਇੱਧਰ।
ਹੂੰ
ਤੇ ਮੈਂ ਇੱਥੇ ਨਾਲ ਦੇ ਬੈਠੇ, ਮੈਂ ਕਿਹਾ ਅੱਗ ਲੱਗ ਗਈ ਆ ਤੇ ਜਰਾ ਅਬ ਤੋੜੀਏ ਟਾਹਣੀ, ਟਾਹਣੀ ਲੱਗੇ ਤੋੜਨ, ਤੇ ਉਹ ਸਾਡੇ ਕੋਲ ਟੁੱਟੀ ਨਹੀਂ, ਤੇ ਉਸ ਤਰ੍ਹਾਂ ਭੱਜ ਉੱਠੇ ਰੌਲਾ ਰਾਲਾ ਪਾਉਂਦੇ, ਤੇ ਉਹ ਜ਼ਿਆਦਾ ਫੈਲਦੀ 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 ਫੈਲ ਗਈ।
ਕਿੰਨਾ ਨੁਕਸਾਨ ਹੋਇਆ ਹੈ?
ਇਹ ਜੀ ਚਾਰ ਕੁ ਏਕੜ ਕਣਕ ਜੇ ਤੇ ਨੌ ਕੁ ਏਕੜ ਦੇ ਲਾਗੇ ਬੰਨੇ ਆਪਣਾ ਨਾੜ ਜੀ।
ਹੂੰ
ਕੀ ਮੰਗ ਕਰਦੇ ਸਰਕਾਰ?
ਕੀ ਮੰਗ ਕਰਦੇ ਸਰਕਾਰ ਵੱਲੋਂ ਕੋਈ ਪਹੁੰਚਿਆ ਕੋਈ?
ਤੇ ਸਰਕਾਰ ਕੋਲ ਮੰਗ ਇਹੋ ਕਰਦੇ ਆ ਵੀ ਇਹਦਾ ਕੋਈ ਮੁਆਵਜ਼ਾ ਦਿੱਤਾ ਜਾਵੇ।
ਮੁਆਵਜ਼ਾ ਦਿੱਤਾ ਜਾਵੇ। ਕੋਈ ਅਹ, ਤੁਹਾਡੇ ਲਾਗੇ ਕਿੰਨਾ ਟਾਈਮ ਹੋ ਗਿਆ ਅੱਗ ਲੱਗੀ ਨੂੰ? ਟਾਈਮ ਹੋ ਗਿਆ ਉਦੋਂ ਤੱਕ ਕੋਈ ਪਹੁੰਚਿਆ ਨਹੀਂ ਹਾਲੇ ਸਰਕਾਰੀ ਅਧਿਕਾਰੀ, ਤਹਿਸੀਲਦਾਰ ਜਾਂ ਕੋਈ ਹੋਰ ਮਹਿਕਮਾ ਕੋਈ?
ਨਹੀਂ ਜੀ, ਕੋਈ ਨਹੀਂ ਪਹੁੰਚਿਆ ਜੀ, ਨਾ ਜੀ ਨਾ, ਕੋਈ ਨਹੀਂ ਪਹੁੰਚਿਆ ਜੀ, ਸਰਕਾਰੀ ਕੋਈ ਨਹੀਂ ਜੀ ਪਹੁੰਚਿਆ।
ਕੀ ਮੰਗ ਕਰਦੇ ਜੀ ਤੁਸੀਂ?
ਅਸੀਂ ਮੰਗ ਇਹੋ ਕਰਦੇ ਹਾਂ ਵੀ ਸਾਨੂੰ ਕੋਈ ਥੋੜ੍ਹਾ ਬਹੁਤਾ ਮੁਆਵਜ਼ਾ ਦਿੱਤਾ ਜਾਵੇ, ਵੀ ਤੁਹਾਨੂੰ ਪਤਾ ਖਰਚਾ ਕਿੰਨਾ ਹੁੰਦਾ, ਤੇ ਮੁਆਵਜ਼ੇ ਦੀ ਮੰਗ ਕਰਦੇ ਹਾਂ। ਤੇ ਬਚਦਾ ਤਾਂ ਅੱਗੇ ਨਹੀਂ ਕੁਛ ਵੀ, ਤੁਹਾਨੂੰ ਪਤਾ।